ਸੀ ਕਿ ਸਟੇਜ ਹੌਲੀ ਹੌਲੀ ਬਿਹਤਰ ਹੋਇਆ ਔਰ ਹੁਣ ਅੱਜ ਵੀ ਇਹਨਾਂ ਨੇ ਸੇਵਾ ਲਈ ਹੈ, ਤਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਸਟੇਜ ਕਿਸਾਨੀ ਤੋਂ ਤੁਰੀ ਤੇ ਹੁਣ ਇਹ ਮਾਨਵਤਾ ਦੀ ਸਟੇਜ ਬਣ ਗਈ ਹੈ। ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਖੇਤੀ ਵੀ ਆਪ ਕੀਤੀ, ਉਹੀ ਸੁਨੇਹਾ ਹੁਣ ਇੱਥੋਂ ਜਾ ਰਿਹਾ ਘਰ ਘਰ।
ਹਾਂਜੀ, ਬੜੀ ਸੁਭਾਗੀ ਤੇ ਬੜੀ ਵੱਡੀ ਗੱਲ ਹੈ ਕਿ ਲੋਕਾਂ ਦੇ ਵਿੱਚ ਇੱਕ ਜਾਗਰਤੀ ਆਈ ਹੈ। ਔਰ ਮੈਂ ਇਹ ਸੋਚਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਨੇ ਉਸ ਸਮੇਂ ਸੰਸਾਰ ਭਰ ਦੇ ਵਿੱਚ, ਇਹ ਨਹੀਂ ਕਿ ਪੰਜਾਬ 'ਚ ਹੀ ਪਰਿਕਰਮਾ ਕੀਤੀ, ਬਾਪੂ ਨੇ ਸਾਰੇ ਵਰਲਡ ਦੇ ਵਿੱਚ ਲਾ ਲਓ, ਸਾਰੇ ਭਾਰਤ ਵਿੱਚ ਲਾ ਲਓ, ਪਰਿਕਰਮਾ ਕਰਕੇ ਲੋਕਾਂ ਨੂੰ ਇਨਸਾਨੀਅਤ ਦਾ ਹੀ ਪੈਗਾਮ ਦਿੱਤਾ ਸੀ ਕਿ ਨਾ ਕਿਰਤ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਅੱਜ ਇਹ ਸਟੇਜ ਤੋਂ ਉਹੀ ਫਰਮਾਨ ਜਾਰੀ ਹੋ ਰਿਹਾ ਹੈ। ਬੜੀ ਸਾਨੂੰ ਖੁਸ਼ੀ ਹੈ ਕਿ ਇਹ ਅੰਦੋਲਨ ਫਤਿਹ ਹੋਵੇ, ਸਾਰਿਆਂ ਦਾ ਸਾਂਝਾ ਮਿਸ਼ਨ ਹੈ।
ਮਾਹੌਲ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ, ਕਿਉਂਕਿ ਹਰ ਵਰਗ ਇੱਥੇ ਆਇਆ ਹੋਇਆ ਹੈ?
ਮਾਹੌਲ ਮੈਨੂੰ ਇੱਦਾਂ ਲੱਗਦਾ ਜਿਵੇਂ ਆਪਾਂ ਬਚਪਨ ਤੋਂ ਪੜ੍ਹਦੇ ਸੁਣਦੇ ਆ ਰਹੇ, ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ, ਸਾਰੇ ਭਰਾ ਭਰਾ ਲੱਗਣ ਦੇ ਆ, ਸੋਹਣਾ ਲੱਗਣ ਦੇ ਆ ਕਿ ਖਾਲਸੀ ਰੰਗ ਵੀ ਹੈ, ਹਰ ਤਰ੍ਹਾਂ ਦਾ ਰੰਗ, ਹਰ ਧਰਮ ਮਜ਼ਹਬ ਦਾ ਰੰਗ ਹੈ, ਉਹ ਸਾਰਿਆਂ ਵਿੱਚ ਸਾਂਝੀਵਾਲਤਾ ਦੀ ਪ੍ਰਤੀਕ, ਇੱਕ ਪਿਤਾ ਇੱਕ ਕੇ ਹਮ ਬਾਰਕ।
ਤੁਹਾਨੂੰ ਲੱਗਦਾ ਕਿ ਉਮੀਦ ਸੀ ਸਰਕਾਰਾਂ ਨੂੰ ਕਿ ਇੱਥੋਂ ਤੱਕ ਪਹੁੰਚ ਜੂਗੀ ਗੱਲ?
ਨਹੀਂ, ਸਰਕਾਰਾਂ ਨੂੰ ਇਹ ਉਮੀਦ ਨਹੀਂ ਸੀ, ਸਰਕਾਰ ਨੂੰ ਤੇ ਹਿੱਲ ਗਈ ਹੈ।
ਹਾਂ
ਉਹਨਾਂ ਨੂੰ ਹੁਣ ਇਹ ਉਮੀਦ ਹੋਈ ਹੈ ਕਿ ਹੈਰਾਨ ਹੋ ਗਏ ਕਿ ਇਹ ਸਮੇਂ-ਸਮੇਂ ਅਨੁਸਾਰ ਹਰ ਇੱਕ ਦੀ ਆਵਾਜ਼ ਨੂੰ ਦਬਾਉਂਦੇ ਆਏ ਨੇ, ਪਰ ਇਸ ਵਾਰ ਕਿਸਾਨ ਤਾਜ ਹੈ ਹਿੰਦੁਸਤਾਨ ਦਾ, ਉਹਨਾਂ ਨੇ ਆਪਣੀ ਆਵਾਜ਼ ਚੱਕ ਕੇ ਸਰਕਾਰ ਨੂੰ ਜਾਗਰਤ ਕਰਾਇਆ ਹੈ ਕਿ ਅਸੀਂ ਬੈਠੇ ਹਾਂ, ਅਸੀਂ ਮਰੇ ਨਹੀਂ, ਅਸੀਂ ਹੈਗੇ ਹਾਂ।
ਹੂੰ ਹੂੰ
ਇਸ ਕਰਕੇ ਕਿਸਾਨ ਜਿਹੜਾ ਹੈ ਉਹ ਸਰਮਾਇਆ ਹੈ ਭਾਰਤ ਦਾ, ਉਹ ਕਿਸਾਨਾਂ ਨਾਲ ਭਾਰਤ ਹੈ।
ਹੂੰ ਤੁਹਾਨੂੰ ਲੱਗਦਾ ਕਿ ਇਹਦੇ ਚੋਂ ਕਿਸਾਨੀ ਤੋਂ ਇਲਾਵਾ ਬਹੁਤ ਪੋਜ਼ਿਟਿਵ ਨਿਕਲ ਕੇ ਬਾਹਰ ਆਉਣਗੇ ਇਸ ਸੰਘਰਸ਼ ਚੋਂ?
ਹਾਂਜੀ
ਕਿਸਾਨੀ ਤੋਂ ਇਲਾਵਾ ਹੋਰ ਬਹੁਤ ਸਾਰੇ ਪੋਜ਼ਿਟਿਵ ਨਿਕਲਣਗੇ ਕਿ ਸਮਾਜ ਇੱਕ ਹੋ ਰਿਹਾ, ਜਿਸ ਤਰ੍ਹਾਂ ਹੋਰ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਸੰਘਰਸ਼ ਚੋਂ ਨਿਕਲਣਗੀਆਂ।
ਹਾਂਜੀ, ਜਦੋਂ ਕਦੇ ਵੀ ਚੰਗਾੜੀ ਬਲਦੀ ਹੈ ਨਾ, ਉਹਦੇ ਵਿੱਚੋਂ ਜਿਹੜੀਆਂ ਮਾੜੀਆਂ ਚੀਜ਼ਾਂ ਉਹ ਵੀ ਨਿਕਲਦੀਆਂ, ਚੰਗੀਆਂ ਵੀ ਨਿਕਲਦੀਆਂ, ਚੰਗੀਆਂ ਵੱਧ ਨਿਕਲਣਗੀਆਂ, ਕਿਉਂਕਿ ਲੋਕਾਂ ਦੀ ਬੁੱਧੀ ਵੀ ਵਿਕਾਸ ਹੋਏਗੀ ਕਿ ਅਸੀਂ ਅੰਦੋਲਨ ਕੀਤਾ ਸੀ, ਸਾਨੂੰ ਸਰਕਾਰ ਨੂੰ ਕਿੱਦਾਂ ਕਹਿਣਾ ਪਿਆ, ਔਰ ਲੋਕਾਂ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਇਹ ਇੱਕ ਜਾਗਰਤੀ ਹੈ, ਇੱਕ ਮਿਸ਼ਨ ਹੈ। ਗੁਰੂ ਨਾਨਕ ਦਾ ਸ਼ਬਦ ਦਾ ਪੈਗਾਮ ਸਟੇਜ ਤੋਂ ਜਾ ਰਿਹਾ ਹੈ ਔਰ ਉਮੀਦ ਕਰਦਾ ਕਿ ਇਹ ਪ੍ਰਫੁੱਲਤ ਹੋਵੇ, ਇਹ ਬੂਟਾ ਚੜ੍ਹਦੀ ਕਲਾ 'ਚ ਰਹੇ।
ਅੱਜ ਦਾ ਜਿਹੜਾ ਐਲਾਨ ਹੈ ਉਹਦੇ ਬਾਰੇ ਸੰਗਤਾਂ ਨੂੰ ਜ਼ਰੂਰ ਦੱਸ ਦਿਓ ਜੀ।
ਅੱਜ ਅਸੀਂ ਉਦਾਸੀ ਸੰਪਰਦਾ ਵੱਲੋਂ, ਬਾਬਾ ਸ਼੍ਰੀ ਚੰਦ ਜੀ ਸੰਪਰਦਾ ਵੱਲੋਂ ਅਸੀਂ ਇਸ ਮਹਾਨ ਅੰਦੋਲਨ ਕਿਸਾਨ ਭਰਾਵਾਂ ਵਾਸਤੇ, ਜਿਹੜੇ ਇੱਥੇ ਪਰਿਵਾਰ, ਬੜੇ ਬੱਚੇ ਜਾਂ ਬਜ਼ੁਰਗ ਸ਼ਹੀਦ ਹੋ ਗਏ ਆ, ਉਹਨਾਂ ਵਾਸਤੇ 5 ਲੱਖ ਰੁਪਈਆ ਅਨਾਉਂਸ ਕੀਤਾ ਗਿਆ ਪਰਿਵਾਰਾਂ ਵਾਸਤੇ।
ਪਰਿਵਾਰਾਂ ਵਾਸਤੇ ਕੀਤਾ। ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਸੋ ਸ਼ਹੀਦ ਪਰਿਵਾਰਾਂ ਵਾਸਤੇ ਵੱਡਾ ਐਲਾਨ ਜਿਹੜਾ ਇਹ ਕੀਤਾ ਹੈ ਔਰ ਜਿਸ ਤਰ੍ਹਾਂ ਸੰਘਰਸ਼ ਅੱਗੇ ਵਧ ਰਿਹਾ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ ਸਾਡੀਆਂ ਪੰਥਕ ਸ਼ਖਸੀਅਤਾਂ ਵੀ ਆ ਰਹੀਆਂ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Singhu border.